ਜਲ ਜੀਵਨ ਬਚਾਓ ਮੋਰਚਾ ਜਿੰਦਾਬਾਦ। ਜਲ ਜੀਵਨ ਬਚਾਓ ਮੋਰਚਾ ਜਿੰਦਾਬਾਦ। ਜਲ ਜੀਵਨ ਬਚਾਓ ਮੋਰਚਾ ਜਿੰਦਾਬਾਦ। ਫਰੀਦਕੋਟ ਦੇ ਲੋਕਾਂ ਦਾ ਏਕਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਫਰੀਦਕੋਟ ਦੇ ਲੋਕਾਂ ਦਾ ਏਕਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਸਤਿਕਾਰਯੋਗ ਦੋਸਤੋ, ਮੈਂ ਦੁਬਾਰਾ ਫੇਰ ਤੁਹਾਨੂੰ ਸਰਦਾਰ ਅਵਤਾਰ ਸਿੰਘ ਬਰਾੜ ਮੈਮੋਰੀਅਲ ਸੁਸਾਇਟੀ ਵੱਲੋਂ, ਸਾਰੇ ਮੈਂਬਰ ਸਾਹਿਬਾਨਾਂ ਵੱਲੋਂ ਵਿਸ਼ਵਾਸ ਦਿਵਾਉਣਾ, ਜਿੱਥੇ ਵੀ ਸਾਡੀ ਜਿੰਨੀ ਵੀ ਸਾਡੀ ਤੁਸੀਂ ਜ਼ਰੂਰਤ ਸਮਝੋ, ਜਿੰਨੀ ਵੀ ਡਿਊਟੀ ਲਾਓਗੇ, ਅਸੀਂ ਤਨਦੇਹੀ ਨਾਲ ਨਿਭਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਹੀਂ ਭਾਈ, ਜਿਵੇਂ ਨਾਰੇ ਦਾ ਸੁਭਾਅ ਆਵਾਜ਼ ਆਉਂਦੀ ਸੀ ਨਾ, ਇਹ ਗੁਰੂ ਦੀ ਬਣਾਈ ਫਤਿਹ ਹੈ, ਰਘਵੀਰ ਨੇ ਨਹੀਂ ਬਣਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਮਾਫੀ ਚਾਹੁੰਦੇ ਹਾਂ ਸਿਮਰਜੀਤ ਸਿੰਘ ਜੀ ਪੀਆਰਟੀਸੀ, ਰਿੰਕੀ ਗਾਂਧੀ ਜੀ ਮਿਊਨਿਸਪਲ ਕੌਂਸਲਰ, ਸਤੀਸ਼ ਗਰੋਵਰ ਜ਼ਿਲ੍ਹਾ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ, ਸੋਨੂ ਗਰੋਵਰ ਜੀ, ਅਜੇ ਕੁਮਾਰ ਸਾਹਨੀ ਜੀ, ਰਾਂਚੀ ਗੁਪਤਾ ਜੀ। ਮੈਂ ਬੇਨਤੀ ਕਰਦਾ ਹਾਂ ਜਤਿੰਦਰ
ਆਏ ਨੇ ਮੀਟਿੰਗ ਦੀ ਗੱਲ ਸੁਣਨ, ਬਾਅਦ ਵਿੱਚੋਂ ਮੈਸੇਜ ਵਿੱਚ ਕਈ ਵਾਰੀ ਕਿਸੇ ਨੂੰ ਪਤਾ ਨਹੀਂ ਲੱਗਦਾ ਵੀ ਅਗਲਾ ਪ੍ਰੋਗਰਾਮ ਕੀ ਦਿੱਤਾ ਗਿਆ। ਜਿੰਨੇ ਵੀ ਸਾਥੀ ਅੱਜ ਦੀ ਇਸ ਮੀਟਿੰਗ ਵਿੱਚ ਸ਼ਾਮਲ ਹੋਏ ਆ, ਸ਼ੰਕਰ ਜੀ ਨੇ ਵੀ ਕਿਹਾ ਤੇ ਅਸੀਂ ਜਲ ਜੀਵਨ ਬਚਾਓ ਮੋਰਚਾ ਵੱਲੋਂ ਸਾਰਿਆਂ ਨੂੰ ਸਲਾਮ ਕਰਦੇ ਆ ਵੀ ਵਰਦੇ ਮੀਂਹ ਦੇ ਵਿੱਚ ਲੋਕ ਜਿੱਦਾਂ ਮਰਜ਼ੀ ਆਏ ਨੇ। ਸਰਕਾਰ ਨੂੰ ਇਸ ਗੱਲ ਦੀ ਚੇਤਾਵਨੀ ਹੈ ਇਸ ਮੋਰਚੇ ਵੱਲੋਂ ਵੀ ਜਿਹੜੇ ਮੀਂਹ 'ਚ ਨਹੀਂ ਲੋਕ ਰੁਕਦੇ, ਉਹ ਤੁਸੀਂ ਅੰਦਾਜ਼ਾ ਲਾਓ ਵੀ ਜਦੋਂ ਤੁਸੀਂ ਬਿਲਕੁਲ ਧੁੱਪ ਨਿਕਲੀ ਹੋਊਗੀ ਤੇ ਉਦੋਂ ਆਪਣੀਆਂ ਮਸ਼ੀਨਾਂ ਲੈ ਕੇ ਆਓਗੇ ਤੇ ਫਿਰ ਇਸ ਹੜ੍ਹ ਨੇ ਹੋਰ ਵੱਧ ਜਾਣਾ, ਕਿਉਂਕਿ ਪਾਣੀ ਉੱਤਮ ਹੈ ਔਰ ਪਾਣੀ ਬਿਨਾਂ ਜ਼ਿੰਦਗੀ ਨਹੀਂ, ਜੀਵਨ ਨਹੀਂ। ਔਰ ਪਾਣੀ ਆ ਜਿਹੜਾ ਵਗ ਰਿਹਾ, ਸੱਤਰ ਸਾਲ ਤੋਂ ਜਾਂ ਉਸ ਤੋਂ ਵੱਧ ਸਮੇਂ ਨੂੰ ਦੇਸ਼ ਨੂੰ ਆਜ਼ਾਦ ਹੋਇਆ ਹੋ ਗਏ, ਪਾਣੀ ਨੂੰ ਸਟੋਰ ਕਰਨ ਦੀ ਪਾਲਿਸੀ ਨਹੀਂ ਇਹਨਾਂ ਨੇ ਬਣਾਈ ਹੁਣ ਤੱਕ ਵੀ ਪਾਣੀ ਨੂੰ ਸਟੋਰ ਕਰਕੇ ਵਰਤਿਆ ਕਿਵੇਂ ਜਾਵੇ। ਪਾਣੀ ਨੂੰ ਖੋਹਣ ਵਾਲੀ ਪਾਲਿਸੀ ਬਣੀ ਹੋਈ ਆ। ਇਹ ਉਹੀ ਨੀਤੀਆਂ ਦਾ ਨਤੀਜਾ ਜਲ ਜੰਗਲ ਜ਼ਮੀਨ ਤੇ ਕਬਜ਼ੇ ਕਰਨ ਦਾ ਜਿਹੜਾ ਹੈਗਾ, ਉਹੀ ਨੀਤੀਆਂ ਨੇ ਪ੍ਰਾਈਵੇਟੇਸ਼ਨ ਦੀਆਂ, ਸੰਸਾਰੀਕਰਨ ਦੀਆਂ, ਉਦਾਰੀਕਰਨ ਦੀਆਂ, ਉਹੀ ਨੀਤੀਆਂ ਤੇ ਖੇਤੀ ਕਾਨੂੰਨ, ਉਹੀ ਨਿਗਾਹ, ਉਹੀ ਜਿਹੜੀਆਂ ਨੀਤੀਆਂ ਨੇ ਜੋ ਪਬਲਿਕ ਸੈਕਟਰ ਨੂੰ ਤਬਾਹ ਕਰਨਾ, ਉਹੀ ਨੀਤੀਆਂ ਨੇ ਜੋ ਲੋਕਾਂ ਦੀਆਂ ਸਹੂਲਤਾਂ ਨੇ ਜਨਤਕ ਵੰਡ ਪ੍ਰਣਾਲੀ ਦੀਆਂ ਜਾਂ ਪਾਣੀ ਦੀਆਂ ਜਾਂ ਜੰਗਲ ਦੀਆਂ ਜਾਂ ਜ਼ਮੀਨ ਦੀਆਂ, ਉਹਨਾਂ ਦੇ ਕਬਜ਼ੇ ਕਰਨ ਦੇ ਮਸਲੇ ਉੱਤੇ ਨੀਤੀਆਂ ਦੇ ਉੱਤੇ ਲਗਾਤਾਰ ਜ਼ੋਰ ਪਾ ਰਹੇ ਆ। ਤੀਜਾ ਬਦਲ ਦੋਸਤੋ ਕੋਈ ਨਹੀਂ ਹੁੰਦਾ। ਇੱਧਰ ਬੇਨਤੀ ਆ ਸਾਥੀਆਂ ਨੂੰ ਵੀ ਨੁੱਕੜ ਮੀਟਿੰਗ ਨਾ ਕਰਨ, ਰੌਲਾ ਨਾ ਪਾਉਣ, ਬੇਨਤੀ ਆ।
ਤੀਸਰਾ ਬਦਲ ਕੋਈ ਨਹੀਂ ਹੁੰਦਾ। ਨਿਯਮ ਆ ਵੀ ਸੱਜਾ ਤੇ ਖੱਬਾ ਦੋ ਹੀ ਹੁੰਦੇ ਆ ਮਾਮਲੇ, ਵਿਚਾਲੇ ਡਿਵਾਈਡਰ ਤੇ ਕੋਈ ਨਹੀਂ ਤੁਰਦਾ। ਇਸ ਕਰਕੇ ਦੂਸਰਾ ਹੀ ਬਦਲ ਹੁੰਦਾ, ਉਹ ਬਦਲ ਆ ਲੋਕਾਂ ਦਾ। ਆ ਜਿਹੜੇ ਕਿਰਤੀ ਵਰਗ ਖੜਿਆ, ਇਹਨਾਂ ਲੋਕਾਂ ਦਾ ਹੀ ਆ। ਫਰੀਦਕੋਟ ਤੋਂ ਉੱਠੀ ਆਵਾਜ਼ ਦੋਰਾਹੇ ਵਾਲੇ ਪਾਸੇ ਵੀ ਵਧੀਆ ਥੋੜੀ ਜੀ, ਰੁਪਾਣੇ ਵਾਲੇ ਪਾਸੇ ਵੀ ਵਧੀਆ। ਉਹਨਾਂ ਨੂੰ ਪਤਾ ਲੱਗ ਗਿਆ ਵੀ ਜੇ ਫਰੀਦਕੋਟ ਦੇ ਲੋਕ ਉੱਠ ਖੜੇ, ਪਹਿਲਾਂ ਲੋਕ ਕਈ ਵਾਰੀ ਸੋਚਦੇ ਹੁੰਦੇ ਵੀ ਕਰੀਏ ਕੀ, ਹੁਣ ਉਹ ਹੋ ਸਕਦਾ ਵੀ ਨਹਿਰਾਂ ਨੂੰ ਤੋੜਨ ਵਾਲੇ ਪਾਸੇ ਤੁਰ ਪੈਣ ਜਿਹੜੀਆਂ ਪੱਕੀਆਂ ਕੀਤੀਆਂ ਹੋਈਆਂ। ਇੱਧਰ ਵੱਧ ਰਿਹਾ ਮਸਲਾ ਅਗਲੇ ਪਾਸੇ। ਔਰ ਇਹ ਆਵਾਜ਼ ਫਰੀਦਕੋਟ ਦੀ ਧਰਤੀ ਤੋਂ ਉੱਠੀ ਹੋਈ ਦੇਸ਼ ਵਿਦੇਸ਼ਾਂ ਤੱਕ ਜਿਵੇਂ ਪਹਿਲਾਂ ਜਾਂਦੀ ਹੈ ਸਾਡੇ ਅੰਦੋਲਨਾਂ ਦੀ, ਜਿੱਦਾਂ ਐਸਕੇਐਮ ਦੀ ਗਈ ਆ, ਉਸ ਤੋਂ ਪਹਿਲਾਂ ਆਪਾਂ ਹੋਰ ਵੀ ਇੱਥੇ ਕਾਫੀ ਲੜਾਈਆਂ ਲੜੀਆਂ ਫਰੀਦਕੋਟ ਦੀ ਧਰਤੀ ਤੇ। ਇਹ ਵੀ ਆਵਾਜ਼ ਹੈ ਜਿਹੜੀ ਫੇਸਬੁੱਕ ਦੇ ਪੇਜ ਬੰਦ ਕਰਨ ਵਾਲਾ ਆਵਾਜ਼ਾਂ ਥੋੜੀ ਰੁਕਦੀਆਂ ਹੁੰਦੀਆਂ। ਯਤਨ ਕਰਨਾ ਸਰਕਾਰ ਦਾ ਕੰਮ ਹੈ, ਯਤਨ ਕਰਨਾ ਸਾਡਾ ਕੰਮ ਹੈ। ਤਕੜਾ ਕੌਣ ਹੈ ਇਹ ਸਮਾਂ ਦੱਸੂਗਾ। ਇਸ ਕਰਕੇ ਜੇ ਲੋਕ ਇਕੱਠੇ ਹੋ ਜਾਂਦੇ ਆ ਤਾਂ ਫਿਰ ਲੋਕ ਹੀ ਜਿੱਤਦੇ ਆ। ਲੀਡਰਸ਼ਿਪ ਦੀ ਲਾਈਨ ਠੀਕ ਹੋਣੀ ਚਾਹੀਦੀ ਆ, ਦਿਸ਼ਾ ਠੀਕ ਹੋਣੀ ਚਾਹੀਦੀ ਆ। ਜੇ ਲੋਕਾਂ ਦੀ ਲੜਾਈ ਠੀਕ ਹੋਵੇ ਤਾਂ ਲੋਕ ਹੀ ਜਿੱਤਦੇ ਆ ਹਮੇਸ਼ਾ। ਸਵੇਰੇ ਅਸੀਂ ਪਹਿਲਾਂ ਕਰਤਾਰ ਸਿੰਘ ਸੰਧਵਾਂ ਦੇ ਬਾਹਰ ਵੀ ਸਾਥੀ ਬੋਲ ਕੇ ਵੀ ਗਿਆ ਸੀ, ਪਹਿਲਾਂ ਉੱਥੇ ਸੀ, ਉੱਥੇ ਮੋਰਚਾ ਲੱਗਿਆ। ਹੁਣ ਆ ਚਾਰ ਵਜੇ ਆ ਮੋਰਚਾ। ਜਿਹੜੇ ਕਹਿੰਦੇ ਸੀ ਧਰਨੇ ਮੁਜ਼ਾਹਰੇ ਹੋਣ ਨਹੀਂ ਦੇਣੇ, ਇਹਨਾਂ ਨੇ ਲੋਕਾਂ ਦੇ ਵਿੱਚ ਧਰਨੇ ਮੁਜ਼ਾਹਰਿਆਂ ਦੀ ਸਥਿਤੀ ਨੂੰ ਹੋਰ ਤਿੱਖਾ ਕਰਤਾ। ਮੈਂ ਤਾਂ ਕਹਿੰਦਾ ਵਧੀਆ ਗੱਲ ਆ ਵੀ ਹੋਰ ਤੇਜ਼ੀ ਨਾਲ ਜਿੰਨੀ ਨੀਤੀ ਨੂੰ ਲਾਗੂ ਕਰਨਗੇ। ਜਿਹੜੇ ਲੋਕ ਇਹ ਕਹਿੰਦੇ ਸੀਗੇ ਵੀ ਸਾਡੀਆਂ ਸਰਕਾਰਾਂ ਨੇ ਔਰ ਨੀਤੀ ਹੈ ਜਿਹੜੀ ਸ਼ਾਇਦ ਅਸੀਂ ਬਖਸ਼ੇ ਜਾਈਏ, ਆ ਤੁਸੀਂ ਐਤਕੀ ਵੇਖਿਆ ਵੀ ਸ਼ੈਲਰਾਂ ਵਾਲੇ, ਆੜ੍ਹਤੀ ਐਸੋਸੀਏਸ਼ਨ ਜਾਂ ਹੋਰ ਜਿਹੜੇ ਨੇ ਜਿਹੜੇ ਪ੍ਰਭਾਵਿਤ ਸੀ ਇਹਨਾਂ ਮੰਡੀਆਂ ਤੋਂ, ਬਿਲਕੁਲ ਉਹ ਪ੍ਰਭਾਵਿਤ ਹੋ ਕੇ ਲੋਕਾਂ ਦੇ ਨਾਲ ਉਹਨਾਂ ਨੂੰ ਖੜਨਾ ਪਿਆ। ਕਿਸਾਨ ਜਥੇਬੰਦੀਆਂ, ਮਜ਼ਦੂਰ, ਸ਼ੈਲਰ ਐਸੋਸੀਏਸ਼ਨ, ਆੜ੍ਹਤੀ ਐਸੋਸੀਏਸ਼ਨ ਤੇ ਹੋਰ ਜਥੇਬੰਦੀਆਂ ਨੇ ਏਕਾ ਕਰਕੇ ਐਤਕੀ ਆ ਝੋਨੇ ਵਾਲਾ ਮਾਮਲਾ ਹੱਲ ਕੀਤਾ। ਤਾਂ ਬਿਲਕੁਲ ਗੱਲ ਸਾਫ਼ ਹੁੰਦੀ ਆ ਵੀ ਜਿਹੜੇ ਪੀੜਤ ਲੋਕ ਨੇ, ਜਿਵੇਂ ਮੈਂ ਪਹਿਲਾਂ ਗੱਲ ਕੀਤੀ ਆ ਵੀ ਦੂਜਾ ਬਦਲ ਹੀ ਹੁੰਦਾ, ਕੋਈ ਤੀਸਰਾ ਬਦਲ ਨਹੀਂ ਹੁੰਦਾ। ਆਪਾਂ ਕਹਿੰਦੇ ਵੀ ਤੀਸਰੀ ਸਰਕਾਰ ਲਿਆਂਦੀ, ਸਰਕਾਰਾਂ ਬਦਲਣ ਨਾਲ ਮਾਮਲਾ ਹੱਲ ਨਹੀਂ ਹੁੰਦਾ। ਮਸਲਾ ਹੱਲ ਇਹ ਹੁੰਦਾ ਵੀ ਜੇ ਇਨਕਲਾਬ ਜਿੰਦਾਬਾਦ ਦਾ ਨਾਅਰਾ ਦੇਣ ਵਾਲੀ ਸਰਕਾਰ, ਤੁਸੀਂ ਅੱਜ ਵੇਖਿਆ ਵੀ ਦਿੜਬੇ ਹਲਕੇ ਦੇ ਵਿੱਚ ਭੀਮ ਰਾਓ ਅੰਬੇਦਕਰ ਦਾ ਬੁੱਤ ਲੱਗਣ ਤੋਂ ਇਨਕਾਰੀ ਹੋ ਰਹੀ ਆ, ਤੇ ਉੱਥੇ ਚੀਮਾ ਸਾਹਿਬ ਨੇ ਬਿਆਨ ਨਹੀਂ ਦਿੱਤਾ, ਉਹ ਬੋਲੇ ਹੀ ਨਹੀਂ। ਜੇ ਉਹ ਕਹਿੰਦਾ ਵੀ ਮੈਂ ਐਸੀ ਭਾਈਚਾਰਾ ਨਾਲ ਖੜਾ, ਜੇ ਐਸੀ ਭਾਈਚਾਰਾ ਅੰਬੇਦਕਰ ਨੂੰ ਮੰਨਦਾ, ਵੈਸੇ ਤਾਂ ਉਹ ਪੂਰੀ ਦੁਨੀਆ ਹੀ ਮੰਨਦੀ ਆ। ਜਦੋਂ ਸੰਵਿਧਾਨ ਬਣਾਇਆ ਉਹਦੇ ਵਿੱਚ ਕੁਝ ਗੱਲਾਂ ਹੈਗੀਆਂ ਨੇ ਜਿਹੜੀਆਂ ਲੋਕ ਹਿੱਤਾਂ 'ਚ ਸੀਗੀਆਂ, ਜਿੰਨੇ ਕੁ ਉਹਦਾ ਜ਼ੋਰ ਚੱਲਿਆ ਹੋ ਗਿਆ ਮਾਮਲਾ। ਪਰ ਜਦੋਂ ਉਹਦੇ ਵਿੱਚ ਜਿਹੜਾ ਚੀਮਾ, ਜਿਨ੍ਹਾਂ ਨੇ ਭਗਤ ਸਿੰਘ ਤੇ ਅੰਬੇਦਕਰ ਦਾ ਨਾਅਰਾ ਦੇ ਕੇ ਹਰ ਦਫ਼ਤਰ ਦੇ ਵਿੱਚ ਫੋਟੋਆਂ ਵੀ ਲਵਾਈਆਂ, ਉਸ ਹੱਕ 'ਚ ਨਹੀਂ ਬੋਲਣ ਜਾ ਰਿਹਾ। ਪਿੰਡ ਦੇ ਵਿੱਚ ਉੱਥੇ ਘਮਸਾਨ ਮਚਿਆ ਹੋਇਆ ਵੀ ਆਪਸ ਵਿੱਚ ਇੱਥੇ ਲੋਕਾਂ ਦੀ ਲੜਾਈ ਪਈ ਹੋਈ ਆ। ਜਿਹੜੇ ਲੋਕ ਜਮਾਤਾਂ ਬਦਲ ਜਾਂਦੇ ਆ, ਉਹ ਲੋਕ ਫਿਰ ਲੋਕ ਉਹ ਲੋਕ ਹਿੱਤਾਂ 'ਤੇ ਨਹੀਂ ਖੜਦੇ। ਜਿਵੇਂ ਇੱਥੋਂ ਵਾਲਾ ਐਮਐਲਏ ਔਰ ਇੱਥੋਂ ਕੋਟਕਪੂਰੇ ਵਾਲਾ ਸਾਡਾ ਕਰਤਾਰ ਸਿੰਘ ਸੰਧਵਾਂ, ਜਿਹੜੇ ਸੰਘਰਸ਼ਾਂ ਦੀ ਦੇਣ ਸੀਗੇ, ਪਰ ਹੁਣ ਉਹਨਾਂ ਦੇ ਜਿਹੜੇ ਅੱਜ ਸੁਬਾਹ ਵੀ ਗਏ ਆ, ਬੋਲੇ ਆ ਵੀ ਬੈਰੀਕੇਡ ਦੇ ਦੂਜੇ ਪਾਸੇ ਉਹ ਚਲੇ ਗਏ, ਅਸੀਂ ਬੈਰੀਕੇਡ ਦੇ ਉ- ਉਰਲੇ ਪਾਸੇ ਹੀ ਖੜੇ ਹੋਏ ਆ। ਇਸ ਕਰਕੇ ਉਹ ਬਦਲ ਆ ਜਿਹੜਾ ਜਲ ਜੀਵਨ ਬਚਾਓ ਮੋਰਚੇ ਦੀ ਜਿਹੜੀ ਅਗਲੀ ਕਾਲ ਆ, ਉਹ ਜਲਦ ਐਕਸ਼ਨ ਕਮੇਟੀ ਕਮੇਟੀ ਕਰਕੇ ਦੇ ਦਿੱਤੀ ਜਾਊਗੀ ਲੋਕਾਂ ਨੂੰ। ਔਰ ਅਗਲਾ ਪ੍ਰੋਗਰਾਮ ਦੇ ਨਾਲ ਹੀ ਆਪਾਂ ਇਹਨੂੰ ਆਪਣੇ ਸੰਘਰਸ਼ਾਂ ਨੂੰ ਤੇਜ਼ ਕਰਾਂਗੇ। ਸੰਘਰਸ਼ ਤੇਜ਼ ਕਰਕੇ ਅਸੀਂ ਇਹ ਪ੍ਰਣ ਕਰਦੇ ਹਾਂ ਜਥੇਬੰਦੀਆਂ ਵੱਲੋਂ ਵੀ ਇਹ ਜਿਹੜੀਆਂ ਲਹਿਰਾਂ ਪੱਕੀਆਂ ਨਹੀਂ ਹੋਣ ਦਿੱਤੀਆਂ ਜਾਣਗੀਆਂ ਔਰ ਫਰੀਦਕੋਟ ਦੇ ਅੰਦਰ ਇੱਕ ਇਤਿਹਾਸ ਰਚਿਆ ਜਾਊਗਾ। ਇਹਨਾਂ ਸ਼ਬਦਾਂ ਨਾਲ ਸਾਰੇ ਸਾਥੀਆਂ ਦਾ ਧੰਨਵਾਦ। ਜੈ ਜਨਤਾ, ਜੈ ਸੰਘਰਸ਼, ਜਿੱਤ ਕਰਦੇ ਨੇ।
ਸੁਖਦੀਪ ਸਿੰਘ ਜੀ ਭਾਨੂ, ਉਹਨਾਂ ਦਾ ਵੀ ਧੰਨਵਾਦ। ਮੈਂ ਬੇਨਤੀ ਕਰਦਾ ਦੋ ਮਿੰਟ ਪ੍ਰੋਫੈਸਰ ਨਰਿੰਦਰ ਸਿੰਘ ਜੀ ਬਰਾੜ ਉਹ ਆਉਣ ਤੇ ਇਸ ਨਰਿੰਦਰ ਸਿੰਘ ਜੀ ਬਰਾੜ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੋਕ ਹਮੇਸ਼ਾ ਆਪਦੇ ਹਿੱਤਾਂ ਵਾਸਤੇ ਲੜਿਆ ਕਰਦੇ ਆ। ਪਾਸ਼ ਨੇ ਕਿਹਾ ਸੀਗਾ ਕਿ ਮੇਰੇ ਪਿੰਡ ਵਿੱਚ ਸੱਤਿਆ ਹੈ ਕਿ ਮੈਂ ਵਿਚ ਵਿਛ ਕੇ ਜੀਂਦਾ ਹਾਂ, ਬੂਹੇ ਹਾਕਮਾਂ ਦੇ ਮੈਂ ਸ਼ੇਰ ਵਾਂਗ ਬੁੱਕ ਕੇ ਲੰਘਦਾ ਹਾਂ। ਇੱਕ ਤੇਰਾ ਦਰ ਏ ਜਿੱਥੇ ਝੁਕ ਜਾਂਦਾ ਏ ਸਿਰ ਮੇਰਾ, ਬੂਹੇ ਹਾਕਮਾਂ ਦੇ ਮੈਂ ਸੱਤ ਵਾਰ ਥੁੱਕ ਕੇ ਲੰਘਦਾ ਹਾਂ। ਤਾਂ ਹਾਕਮ ਹਮੇਸ਼ਾ ਬਣੇ ਨਹੀਂ ਰਹਿਣੇ ਹੁੰਦੇ, ਹਾਕਮ ਬਦਲਦੇ ਰਹਿੰਦੇ ਆ। ਜਿਹੜੇ ਪਹਿਲਾਂ ਹਾਕਮ ਸੀ ਅੱਜ ਉਹ ਹਾਕਮ ਨਹੀਂ, ਤੇ ਜਿਹੜੇ ਅੱਜ ਹਾਕਮ ਨੇ ਕੱਲ ਉਹਨਾਂ ਨੇ ਹਾਕਮ ਨਹੀਂ ਰਹਿਣਾ। ਤਾਂ ਸੋਚਣਾ ਚਾਹੀਦਾ ਹੈ ਕਿ ਲੋਕ ਹਿੱਤਾਂ ਵਾਸਤੇ ਲੋਕਾਂ ਦੇ ਨਾਲ ਹੀ ਖੜਨਾ ਚਾਹੀਦਾ ਹੈ। ਸਾਡੇ ਇਲਾਕੇ ਦਾ ਸਭ ਤੋਂ ਸਿਰਮੌਰ ਲੀਡਰ ਹੋਵੇ ਤੇ ਉਹ ਖੁਦ ਪਾਣੀ ਦੀਆਂ ਬੋਤਲਾਂ ਲੈ ਕੇ ਦੂਜੀਆਂ ਸਰਕਾਰਾਂ ਨੂੰ ਚੈਲੰਜ ਕਰਦਾ ਰਿਹਾ ਹੋਵੇ, ਤੇ ਅੱਜ ਉਹਦੀ ਸਰਕਾਰ ਇਸ ਪਾਣੀ ਦੇ ਮੋਰਚੇ ਦੇ ਵਿੱਚ ਧੱਕਾ ਕਰੇ ਤੇ ਨਹਿਰਾਂ ਨੂੰ ਕੰਕਰੀਟ ਦੀਆਂ ਬਣਾਵੇ, ਇਹ ਕੋਈ ਗੱਲ ਸ਼ੋਭਾ ਨਹੀਂ ਦਿੰਦੀ। ਗੱਲਾਂ ਦੋ ਹੀ ਹੁੰਦੀਆਂ ਨੇ ਕਿ ਜੇ ਤਾਂ ਤੁਹਾਡੀ ਸਰਕਾਰ ਤੁਹਾਡੀ ਮੰਨਦੀ ਹੈ ਤਾਂ ਤੁਸੀਂ ਇਹ ਗੱਲ ਪੁਗਾਓ, ਤੇ ਜੇ ਨਹੀਂ ਮੰਨਦੀ ਤਾਂ ਫਿਰ ਸਾਡੇ ਵਿੱਚ ਆ ਕੇ ਖੜੋ, ਤੇ ਜੇ ਤੁਸੀਂ ਸਾਡੇ ਵਿੱਚ ਨਹੀਂ।